ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ Hindu ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ گروتیگ بہادر سمریے کرنان بیاشتائے کہ پورے ملک کا مذہب اسلام ہونا چاہے جس کا کیوں نے لپائی سلم کا نشل کا سب کو پہلا اس نے غیر مسلم لوگوں کو جزیہ لگایا ہزارہ لوگ کا نروز تین قبولن واسطے مجبور کی طرح سبردستی جنہوں لہائے گئے نا کرنے والے قتل کر دیتے جاندے اس دوران اس نے اپنے سفا سرا افتہار خان کشمیری جبری دھرم تبدیلی کرنے کشمیری اپنا ترم بچاؤں بچاؤ کئی ہوئے پر کسی نے نہیں باہ اکیر نو سی گرو تیگ بہادر جی کے علاوہ کوئی ہوزر نہیں سی آنند پور صاحب گرو کا محل صاحب جشمیری پنڈت گرو تیگ بہادر صاحب کو فریاد لے کے آئے سن ਬਾਤੀ ਅਸੀਂ ਦਿੱਲੀ ਸ਼ਹਿਰ ਤੇ ਦਿਲ ਅਹਿਲਾਦ ਆਉਣ ਵਾਲਾ ਵਾਤੀ ਜਦੋਂ ਗੁਰੂ ਸਾਹਿਬ ਲੋਕਾਇਤ ਸੂਰਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇ ਕੇ ਦੀਵਾਰ ਬਣ ਕੇ ਖੜੇ ਦਿੱਲੀ ਦਾ ਚਾਨਣੀ ਚੌਕ ਨਵਾਬ

ਅਰ ਭਾਈ ਮਤੀ ਦਾਸ ਦੀ ਸ਼ਹਾਦਤ ਦਾ ਅਦਭੁਤ ਦ੍ਰਿਸ਼ ਏ 500 ਡਰੋਨਸ ਦੇ ਜ਼ਰੀਏ ਇਹ ਅਲ੍ਹਾ ਦੀ ਕਾਜ਼ੀ ਜਿਵੇਂ ਕਹਿ ਰਹੇ ਆ ਗੁਰੂ ਦਾ ਪਿਆਰਾ ਏ ਚੀਸ ਉੱਤੇ ਆ ਰਿਹਾ ਏ ਕੌਤਕ ਅਵੱਲਾ ਇੱਕ ਹੀ ਹੋਈ ਚੰਦ ਏ ਰੋਣਾ ਦਸਵੀਂ ਜੱਲਾਦਾਂ ਦੀ ਇੱਕ ਹੋਰ ਵੱਡਾ ਸਾਹ ਦੇਖ ਚਾ ਮੰਗੋ ਉਹ ਸੇਖਾਂ ਅੱਗ ਬਾਲ ਕੇ ਪਾਣੀ ਉਭਾਲਣਾ ਸ਼ੁਰੂ ਕਰ ਤੇ ਭਾਈ ਗਿਆਨ ਦਾਸ ਜੀ ਉਹ ਸੁੱਚ ਬੈਠੇ ਭਾਈ ਗਿਆਨ ਦਾਸ ਜੀ ਮੁਸਕਰਾਦੇ ਹੋਏ ਸੇ ਗੁਰਤੇ ਬਾਈ ਭਾਈ ਭਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਇਸ ਠੇਕ ਦੇ ਵਿੱਚ ਗਰਮ ਗਰਮ ਠੇਕ ਦੇ ਵਿੱਚ ਪਾਣੀ ਉਭਾਲ ਕੇ ਉਹਨਾਂ ਦੇ ਚਮੜੀ ਫਟਣ ਲੱਗੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ ਹੱਡੀਆਂ ਵੀ ਬੱਕੀਆਂ ਬਰੂਨਾ ਦੇ ਮੁਖਾਰ ਵਿੱਚ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਰਹੀ ਉਧਰ ਦੇਖ ਇੱਕ ਚੁੱਲ੍ਹੇ ਦੇ ਨਜ਼ਰ ਆਈ ਵਿੱਚ ਦੇਹ ਭਈ ਕਿਸੇ ਦੀ ਜਲਦੀ ਹੈ ਸ਼ੂ ਸ਼ੂ ਕਰਕੇ ਲੰਮੂ ਸਾੜਦਾ ਚਰਣ ਚਰਣ ਕਰਕੇ ਚਲਦੀ ਤੜਦੀ ਹੈ ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਕਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦੇ ਅਸਰ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਸੀ ਆਪਣੇ ਭਰਾ ਭਾਈ ਮਤੀ ਦਾਸ ਵਾਂ ਅਡੋਲ ਸ਼ਾਂਤ ਚਿਤ ਅੜੇ ਬਾਣੀ ਪੜਦੇ ਵਿੱਚ ਸ਼ਹੀਦ سکھا دیا شہید کازی بہبو شری گروہ تیگ بہادر جی کو فتوا پڑھ کے سنا لگا یا دین اسلام گروہ جی نے قاضی دیا دونوں شرطوں کو انتار کرتے بے کہا کہ میں زبردستی مذہب تبدیل کوئی بھی میرے پر ہت ਜਿਸ ਨੂਮਾ ਦੇ ਰਾਹੀ ਤੇ ਮਨੁੱਖੀ ਅਵਕਾਰ ਲਈਤੇ ਬਚਨਾ ਕੋ ਗਲਾ ਨਹੀਂ ਸਕਾ। ਆਜ਼ੀਰ ਚੁਝਰਾਉਂਦੇ ਹੋਏ ਜਲਾਦ ਨੇ ਇਸ਼ਾਰਾ ਕੀਤਾ ਤੇ ਜਲਾਦ ਸૈયਦ ਜਲਾਲਉਦੀਨ ਨੇ ਸਿਰ ਗੁਰਤੇਗ ਬਹਾਦਰ ਸਾਹਿਬ ਜੀ ਦਾ ਪੂਰਨ ਤਸੀਸ ਢੜਨ ਵਾਲਾ। ਗੁਰਤੇਗ ਭਗਤ ਸਾਹਿਬ ਜੀ ਦੇ ਸਿਰ ਹੋਣ ਦਾ ਗ੍ਰੇਸ਼ جی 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 سر جیتا جی جو ایک رگریتا سکھ سن گرو سا پوتر سی پڑھا در پڑا باغ جیتا جی اپنی باہر کیا رنگ ریٹا گرو کا بیٹا ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਵਿਖਾnde ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਝੂ ਰਾਖਾ ਪ੍ਰਭੂਤਾ ਦਾ ਇਸ ਹਾਲ ਅੱਜ 3 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੀ ਕੋਈ ਭਾਰਤੀ ਰਹਿੰਦਾ ਹੈ ਹਿੰਦੀ ਚਾਤਰ ਗੁਰਡੇ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਮਨਾਰਾ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਉਦਰਾ ਪ੍ਰਬੰਧਕ ਕਮੇਟੀ ਇਸ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਅਰਤੀ ਤੇ ਇਹ ਦਿਹਾੜਾ ਮਨਾ ਰਹੇ ਹੈ